ਕੋਈ ਨਹੀਂ ਬਾਲ ਇਹਦਾ ਹੀ ਰਾਤ ਸਾਨੂੰ 12:50 ਮਿੰਟ ਤੇ ਕਾਲ ਆਈ ਸੀ ਸਾਡੀ 112 ਜਿਹੜੀ ਐਮਰਜੈਂਸੀ ਦੇ ਫੋਨ ਸਿਸਟਮ ਤੇ ਚੌਕੀ ਚਾਰ ਦੇ ਐਸਐਸਓ ਸਾਹਿਬ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਅਸ਼wini ਕਟਿਆਲ ਜੀ ਨੇ ਜਿਹੜਾ ਰਿਸਪੌਂਸ ਸਿਸਟਮ ਹੈ ਸਾਡਾ ਜਦੋਂ ਇਨਸੀਡੈਂਟ ਹੁੰਦਾ ਹੈ ਉਹ ਇਮੀਡੀਏਟਲੀ ਜਿੰਨਾ ਟਾਈਮ ਲੱਗਦਾ ਜਾਣ ਲਈ ਇਮੀਡੀਏਟਲੀ ਔਕੇ ਤੇ ਸਪੋਰਟ ਵੇਸਟ ਕਰਦੇ ਸਾਨੂੰ ਦੇ ਤੌਹਿਆਂ ਸੀ ਜਿਹਦੇ ਤੇ ਚੱਲਦੇ ਜਦੋਂ ਕਾਲ ਆਈ ਆ 7-8 ਮਿੰਟ ਬਾਅਦ ਹੀ ਸਾਡੇ ਚੌਕੀ ਇੰਚਾਰਜ ਦੇ ਸਾਡੀ ਆਰਬੀ ਜਿਹੜੀ ਪਾਰਟੀ ਆ ਉਹ ਮੌਕੇ ਤੇ ਆ ਗਈ ਤੇ ਦੋ-ਤਿੰਨ ਮਿੰਟ ਬਾਅਦ ਇਸੇ ਤੋਂ ਸਾਰੇ ਮੌਕੇ ਤੇ ਆ ਗਏ ਸੀ ਮੌਕੇ ਤੇ ਆ ਕੇ ਜਿਹੜਾ ਦੋਨੋਂ ਕਜਨਸੀ ਆਪਸੇ ਵਿੱਚ ਰਿਸ਼ਪਾਲ ਸਿੰਘ ਤੇ ਚਮਕੌਰ ਸਿੰਘ ਇਹਨਾਂ ਦਾ ਪਰਿਵਾਰਕ ਕਲੇਸ਼ ਵੀ ਸੀ ਇਮੀਡੀਏਟਲੀ ਨਹੀਂ ਮੌਕੇ ਤੇ ਆ ਗਿਆ ਚਮਕੌਰ ਸਿੰਘ ਸੀ ਉਹਨੂੰ ਅਰੈਸਟ ਕੀਤਾ ਚਮਕੌਰ ਸਿੰਘ ਨੂੰ ਆ ਰਾਊਂਡ ਅਪ ਕੀਤਾ ਰਾਊਂਡ ਅਪ ਕਰਨ ਤੋਂ ਬਾਅਦ ਉਹਦੇ ਵੀ ਸੱਟ ਵੱਜੀ ਸੀ ਉਹਨੂੰ ਹਸਪਤਾਲ ਦਾਖਲ ਕਰਾਇਆ ਪਰਿਵਾਰ ਜਿਹੜਾ ਕੰਪਲੇਨੈਂਟ ਦਾ ਉਹ ਵੀ ਚੱਲਿਆ ਆ ਅਸੀਂ ਜਿਹੜੀ ਹੈ ਇਨਵੈਸਟੀਗੇਸ਼ਨ ਸਾਡੀ ਗoing on ਹੈ ਪਰ ਚਾਹਤਾ ਅੱਜ ਕਰ ਗਏ ਆ ਜੀ ਅਗਲੀ ਤਤਕਸ਼ ਦੋਵਾਂ ਦੀ ਲੜਾਈ ਕਿੱਦਾਂ ਹੋਈ ਸਰ ਦੋਵੇਂ ਕਿੱਦਾਂ ਆਪਸ ਮਲੇ ਦੋਨਾਂ ਦੀ ਲੜਾਈ ਜਿਹੜਾ ਰਿਸ਼ਪਾਲ ਸਿੰਘ ਇਹ ਲੁਧੇਣਾ ਸਾਈਡ ਤੋਂ ਵੱਧੀ ਜਾ ਰਿਹਾ ਸੀ ਜਿਹੜਾ ਚੰਗੌਰ ਸਿੰਘ ਆ ਇਹ ਵੱਦੀ ਤੋਂ ਰਾਏਪੁਰ ਸਾਈਡ ਜਾ ਰਿਹਾ ਸੀ ਲੁਧੇਣਾ ਸਾਈਡ ਇਹ ਦੋਨਾਂ ਇੱਕ ਦੂਜੇ ਦੇ ਨਾਲ ਦੀ ਰੰਜਿਸ਼बाजी ਆਲਰੇਡੀ ਚੱਲ ਰਹੀ ਸੀ ਜਦੋਂ ਉਹਨਾਂ ਰਿਸ਼ਪਾਲ ਸਿੰਘ ਨੇ ਦੇਖਿਆ ਉਹਨਾਂ ਵੀ ਆਪਣੀ ਗੱਡੀ ਲੋਕ ਲਈ ਦੋਨੋਂ ਨੇ ਝਗੜਨਾ ਸ਼ੁਰੂ ਕਰ ਦਿੱਤਾ ਇੱਕ ਕੋਲ ਕੁਰਬਾਨ ਸੀ ਤੇ ਇੱਕ ਕੋਲ ਦਾਤਰ ਸੀ ਝਗੜਾ ਹੋਣ ਦੇ ਬਾਅਦ ਜਿਹੜਾ ਇੰਜਰਡ ਹੋਇਆ ਰਿਸ਼ਵਾਲ ਸਿੰਘ ਦੀ ਜਿਹੜੀ ਆ ਜਿਹੜਾ 22 ਈਅਰ 올ਡ ਦੀ ਡੈਥ ਹੋ ਗਈ ਹੈ ਜਿਹੜਾ ਚਮਕੌਰ ਸਿੰਘ ਦੀ 36 ਈਅਰ 올ਡ ਇਹ ਇੰਜਰਡ ਹੋਇਆ ਸੀ ਜਿਹਨੂੰ ਹਸਪਤਾਲ ਦਾਖਲ ਕਰਾਇਆ ਸੀ ਇਹ ਕਿੱਥੋਂ ਦੇ ਰਹਿਣ ਵਾਲੇ ਦੋ ਜੀ ਰਿਸ਼ਵਾਲ ਸਿੰਘ ਤੇ ਚਮਕੌਰ ਇਹ ਦੋਨੇ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਇਹਦਾ ਜਿਹੜਾ ਚਮਕੌਰ ਸਿੰਘ ਦਾ ਪਿੰਡ ਸਠਿਆਲੇ ਦੇ ਵਿੱਚ ਪੈਂਦਾ ਜਿਹੜਾ ਰਿਸ਼ਵਾਲ ਸਿੰਘ ਦਾ ਪਿੰਡ ਆ ਇਹਦਾ ਗੁਮਾਨ ਪਰਪੇਗਾ ਮਜੀਠੇ ਜ਼ਿਲ੍ਹੇ ਵਿੱਚ ਬਿਨਾਂ ਨਸਰ ਡਾਕਟਰ ਹਿੱਕੇ ਜੀ ਤਾਂ ਉਹ ਇਕਰਾਰ ਡੈੱਡ ਬੋਡੀ ਹੈ ਕਿ ਕਿਸ ਤਰ੍ਹਾਂ ਦੀ ਕਿੰਨੀ ਗੋਲ ਹੈ ਡੈੱਡ ਬੋਡੀ ਸਾਡੇ ਕੋਲ ਤਕਰੀਬਨ 4:10 ਮਿੰਟ ਦੇ ਆਏ ਸੀ ਸਹਰੀ ਜੀ ਤੇ ਪੇਸ਼ੈਂਟ ਦਾ ਦੱਸਿਆ ਜਾ ਰਿਹਾ ਜਿਵੇਂ ਪੁਲਿਸ ਨੇ ਸਾੰਨ ਦੱਸਿਆ ਹੈਗਾ ਵੀ ਮਰਡਰ ਦੀ ਦੱਸਿਆ ਗਿਆ ਵੀ ਮਰਡਰ ਹੋਇਆ ਹੈਗਾ ਚਾਰਟ ਸਾਬ ਦੇ ਕਰੀਬ ਦੱਸਿਆ ਗਿਆ ਤੇ ਨਾਮ ਰੁਸ਼ਪਾਕ ਸਿੰਘ ਹੈ ਜੀ ਤੇ ਤਾਂ ਦਾ ਨਾਮ ਵੀਰ ਸਿੰਘ ਤੇ 40 ਸਾਲ ਦੇ ਤਕਰੀਬਨ ਉਮਰ ਹੈ ਜੀ ਲੱਗਦਾ ਜੀ ਜਿਵੇਂ ਕੋਈ ਬ੍ਰੋਡਰ ਹੈ ਇਸ साढ़े को तो ब्रॉड है, डीआईसी, बाकी वो तो पोस्टमार्टम की तेज़ होगा, जो भी इंजरीज़ थे, क्या था फिर। कुछ बता किस चीज़ न मारा, किस चीज़ न मारा? इधर वाले इन्हाजिद कोई कुछ नहीं कहेगा। कोई होर भी है जनाब? इधर एंटी पार्टी कैसा गदर जितना होया, बिस्टिकली वो भी आया है कि साढ़े ਉਸ ਤੇ ਬਾਕੀ ਉਹ ਅਸਲ ਉਹਦਾ ਮੈਡੀਕਲ ਲੀਗਲ ਪਾਰਟ ਉਹਦਾ ਕੀਤਾ ਹੈਗਾ ਬਾਕੀ ਅਸੀਂ ਉਹਦੇ ਹਿਸਾਬ ਨਾਲ ਚੱਲਾਂਗੇ ਨਾਰਮਲ ਲੱਗਿਆ ਤਾਂ ਹੈਗੀਆਂ ਸੱਚਾ ਉਹਦੇ ਠੀਕ ਹੈ ਇਹ ਰਜਿਸਟਰ ਹੁੰਦਾ ਨਹੀਂ ਗਿਆ ਕਿੱਦਾਂ ਦੋਸਤ ਮੇਰਾ ਇਹਦੇ ਬਾਰੇ ਕੋਈ ਇਨਫਰਮੇਸ਼ਨ ਨਹੀਂ